ਨਵੇਂ ਸਾਲ ਦੀ ਆਮਦ ਦੇ ਸਬੰਧ ਵਿੱਚ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਪਬਲਿਕ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਇਕੱਤੀ ਦਸੰਬਰ ਦੀ ਰਾਤ ਪੁਲਿਸ ਬਲਾਂ ਵੱਲੋਂ ਜਗ੍ਹਾ ਜਗ੍ਹਾ ਲਗਾਏ ਗਏ ਨਾਕੇਬੰਦੀ ਅਤੇ ਚੱਪੇ ਚੱਪੇ ਤੇ ਪੁਲਿਸ ਦੇ ਜਵਾਨ ਤੈਨਾਤ ਕੀਤੇ। ਬਾਰਿਸ਼ ਦੇ ਬਾਵਜੂਦ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਨਾਕਾ ਪੁਆਇੰਟਾਂ ਦਾ ਖੁਦ ਜਾਇਜ਼ਾ ਲਿਆ। AV Punjab News ਦੀ ਖਾਸ ਰਿਪੋਰਟ।
ਅੱਜ ਮੈਂ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕ ਦਿੰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰਿਆਂ ਦੇ ਘਰ ਦੇ ਵਿੱਚ ਸੁੱਖ, ਸ਼ਾਂਤੀ ਤੇ ਸਿਹਤ ਯਾਬੀ ਪ੍ਰਮਾਤਮਾ ਲੈ ਕੇ ਆਉਣ। ਔਰ ਸਾਰੇ ਹੀ ਪੁਲਿਸ ਮੁਲਾਜ਼ਮ ਜਿਹੜੇ ਡਿਊਟੀ ਕਰ ਰਹੇ ਆ, ਅੱਜ ਮੌਸਮ ਵੀ ਤੁਹਾਡੇ ਸਾਹਮਣੇ ਬੜਾ, ਤੁਹਾਨੂੰ ਪਤਾ ਹੈ ਕਿ ਅ, ਬਾਰਿਸ਼ ਦਾ ਅ, ਬਣਿਆ ਹੋਇਆ ਮਾਹੌਲ, ਉਹਦੇ ਕਰਕੇ, ਪਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਬਹਾਦਰ ਸਾਰੇ ਜਵਾਨ ਨੇ ਔਰ ਆਫੀਸਰਸ, ਉਹ ਬਿਲਕੁਲ ਬੜੀ ਸਤਰ- ਸਤਰਕਤਾ ਨਾਲ ਆਪਣੀ ਡਿਊਟੀ ਕਰ ਰਹੇ ਆ, ਬੜੇ ਅਲਰਟ ਨੇ ਤੇ ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਵੀ ਦਿੰਦਾ। ਪੁਲਿਸ ਕਮਿਸ਼ਨਰੇਟ ਜਿਹੜਾ ਅੰਮ੍ਰਿਤਸਰ ਹੈ, ਸਾਡੇ ਸਾਰੇ ਆਫੀਸਰ ਤੇ ਜਿਹੜੇ ਫੋਰਸ ਹੈ, ਉਹ ਇਸ ਗੱਲ ਬਾਰੇ ਕਮਿਟਡ ਹੈ ਕਿ ਜਿੰਨੇ ਵੀ ਲੋਕ ਨਿਊ ਇਅਰ ਮਨਾਉਣ ਵਾਸਤੇ ਆਉਂਦੇ, ਉਹਨਾਂ ਨੂੰ ਅਸੀਂ ਸਿਕਿਉਰ ਫੀਲ ਕਰਾਈਏ ਤੇ ਉਹਨਾਂ ਦੀ ਐਜ਼ ਅ ਫੈਮਿਲੀ ਕੋਈ ਵੀ ਜਿੱਥੇ ਮੂਵਮੈਂਟ ਹੈ, ਉਹ ਬੜੀ ਕੰਫਰਟੇਬਲ ਹੋਵੇ। ਉੱਥੇ ਹੀ ਮੈਂ ਬੜਾ ਕਲੀਅਰ ਵਾਰਨਿੰਗ ਦਿੰਦਾ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨੂੰ ਕਿਸੇ ਨੂੰ ਸਪੇਅਰ ਨਹੀਂ ਅਸੀਂ ਕਰਾਂਗੇ। ਥਾਂ ਥਾਂ ਦੇ ਉੱਤੇ ਨਾਕੇ ਲੱਗੇ ਆ, ਨਿੰਨਿਆਨਵੇਂ ਚੈੱਕ ਨਾਕਾਜ਼ ਲੱਗੇ ਹੋਏ ਆ ਸ਼ਹਿਰ 'ਚ ਔਰ ਤੇਰਾਂ ਸੌ ਪਲੱਸ ਮੁਲਾਜ਼ਮ ਜਿਹੜੇ ਆ ਉਹ ਡਿਪਿਊਟ ਕੀਤੇ ਗਏ ਆ। ਤੇ ਇਸ ਤੋਂ ਇਲਾਵਾ ਜਿਹੜੀ ਪੈਟਰੋਲਿੰਗ ਹੈ, ਉਹ ਤੀਹ ਗੱਡੀਆਂ ਪੈਟਰੋਲਿੰਗ ਦੀਆਂ ਤੇ ਉਨੰਤਰ ਵਹੀਕਲ ਜਿਹੜੇ ਪੀਸੀਆਰ ਦੇ ਉਹ ਕੰਮ ਕਰ ਰਹੇ ਆ। ਤਿੰਨ ਡੀਸੀਪੀ ਸਾਹਿਬਾਨ, ਸੱਤ ਏਡੀਸੀਪੀ, ਚੌਦਾਂ ਏਸੀਪੀ, ਪੈਂਹਠ ਇੰਸਪੈਕਟਰ, ਸਬ ਇੰਸਪੈਕਟਰ ਤੇ ਬਾਰਾਂ ਸੌ ਪੰਜਾਹ ਜਿਹੜੇ ਈਪੀਓ ਓਆਰ ਜਿਹੜੇ ਡਿਊਟੀ ਤੇ ਨੇ ਔਰ ਬੜੀ ਸਤਰਕਤਾ ਨਾਲ ਚੈਕਿੰਗ ਹੋ ਰਹੀ ਹੈ। ਲੋਕਾਂ ਨੂੰ ਹਰ ਜਗ੍ਹਾ ਫੈਸਿਲਿਟੇਟ ਕੀਤਾ ਜਾ ਰਿਹਾ ਕਿ ਉਹ ਨਵਾਂ ਸਾਲ ਮਨਾਉਣ। ਉਹ ਅਖੀਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਦਿੰਦਾ।